ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ 'ਚ ਜਿਹੜੀ ਮੈਂ ਗੱਲ ਸੁਣਾ ਰਿਹਾ, ਜਿਹੜੀ ਕਹਾਣੀ ਸੁਣਾ ਰਿਹਾ, ਅਸਲ ਦੇ ਵਿੱਚ ਇਹ ਸੱਚੀ ਕਹਾਣੀ ਹੈ। ਜੇ ਤਾਂ ਕੋਈ ਸਾਹਿਤਕ ਕਹਾਣੀ ਹੋਵੇ 'ਚ ਕਲਪਨਾ ਹੁੰਦੀ ਹੈ, ਇਹ 'ਚ ਕਲਪਨਾ ਨਹੀਂ ਹੈ, ਇਹ ਰੀਅਲ ਸਟੋਰੀ ਹੈ, ਹੁਣੀ ਵਾਪਰੀ ਹੈ ਤੇ ਅਠਾਈ ਨਵੰਬਰ ਨੂੰ ਵਾਪਰੀ, ਕੁਛ ਹੀ ਦਿਨ ਹੋਏ ਨੇ ਔਰ ਹਾਲੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਚੰਗੀ ਤਰ੍ਹਾਂ ਪਤਾ ਲੱਗ, ਵੈਸੇ ਇੱਕ ਦੋ ਦਿਨ ਪਹਿਲਾਂ ਸਾਰਾ ਕੁਝ ਹੀ ਪਤਾ ਲੱਗ ਗਿਆ। ਕਹਾਣੀ ਜਿਹੜੀ ਹੈ ਇਹ ਫਰੀਦਕੋਟ ਦੀ ਹੈ। ਇਹਦੇ ਤਿੰਨ ਕਰੈਕਟਰ ਨੇ। ਇੱਕ ਤਾਂ ਹੈ ਗੁਰਵਿੰਦਰ ਸਿੰਘ, ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ। ਦੂਜੀ ਉਹਦੀ ਪਤਨੀ ਰੁਪਿੰਦਰ ਕੌਰ, ਜਿਹੜੀ ਬੇਵਫਾਈ ਕਰਦੀ ਰਹੀ, ਬੇਵਫਾ ਵੀ ਨਿਕਲੀ, ਧੋਖੇਬਾਜ਼ ਵੀ ਨਿਕਲੀ, ਕਾਤਲ ਵੀ ਬਣੀ, ਉਹ ਹੈ ਰੁਪਿੰਦਰ ਕੌਰ। ਤੀਜਾ ਇਹਦਾ ਕਰੈਕਟਰ ਹੈ ਹਰਕਮਲ। ਇਹ ਤਿੰਨ ਕਰੈਕਟਰਾਂ ਨਾਲ ਕਹਾਣੀ ਅੱਗੇ ਵਧਦੀ ਹੈ। ਹਾਲਾਂਕਿ ਇਹਦੇ 'ਚ ਫਿਰ ਉਦੋਂ ਬਾਅਦ ਕਹਿ ਲਓ ਕਿ ਹਰਕਮਲ ਦਾ ਇੱਕ ਦੋਸਤ ਜਿਹੜਾ ਸੀਨ 'ਚ ਨਹੀਂ ਆਉਂਦਾ, ਕੁੱਤਾ ਜਿਹੜਾ ਜਿਹਨੂੰ ਨਸ਼ਾ ਦੇ ਕੇ ਸਵਾਇਆ ਗਿਆ, ਇਹ ਬਾਕੀ ਕਰੈਕਟਰ ਨੇ, ਜਾਂ ਉੱਥੋਂ ਦੀ ਐਸਐਸਪੀ ਪ੍ਰਗਿਆ ਜੈਨ ਦਾ, ਫਰੀਦਕੋਟ ਦੀ ਐਸਐਸਪੀ ਦਾ ਬਿਆਨ। ਇਹ ਜਿਹੜੀ ਕਹਾਣੀ ਇੰਨੀ ਕੁ ਹੈ, ਲੇਕਿਨ ਇਹ ਕਹਾਣੀ ਬਹੁਤ ਕੁਝ ਕਹਿੰਦੀ ਹੈ। ਇਹ ਸਾਡੇ ਸਮਾਜ ਦੇ ਵਿੱਚ ਜੋ ਕੁਝ ਵਾਪਰਨ ਲੱਗਿਆ ਉਸ ਦੀ ਕਹਾਣੀ ਹੈ ਅਸਲ ਦੇ ਵਿੱਚ। ਯਾਨੀ ਜਿਹੜੀ ਨਵੀਂ ਜਨਰੇਸ਼ਨ ਹੈ ਉਸ ਦੇ ਵਿੱਚ ਕਿਸ ਕਿਸਮ ਦੀਆਂ ਜਿਹੜੀਆਂ ਬੇਵਫਾਈਆਂ ਪਲ ਰਹੀਆਂ ਨੇ, ਕਿਸ ਤਰ੍ਹਾਂ ਦੇ ਸੰਬੰਧ, ਨਜਾਇਜ਼ ਸੰਬੰਧ, ਔਰ ਉਹ ਵੀ ਵਿਆਹ ਤੋਂ ਕੁਝ ਦਿਨ ਬਾਅਦ। ਤੇਈ ਚ ਵਿਆਹ ਹੁੰਦਾ ਹੈ ਗੁਰਵਿੰਦਰ ਸਿੰਘ ਦਾ ਤੇ ਇਹ ਰੁਪਿੰਦਰ ਕੌਰ ਦਾ, ਔਰ ਗੁਰਵਿੰਦਰ ਸਿੰਘ ਉਸ ਨੂੰ ਕੈਨੇਡਾ ਲੈ ਜਾਂਦਾ ਹੈ ਔਰ ਕੈਨੇਡਾ ਚਲੇ ਜਾਂਦੇ ਨੇ। ਕੈਨੇਡਾ ਤੇਈ ਦੇ ਵਿੱਚ ਵਿਆਹ ਤੋਂ ਬਾਅਦ ਇਹ ਕੈਨੇਡਾ ਚਲੇ ਜਾਂਦੇ ਨੇ। ਉਦੋਂ ਬਾਅਦ ਉਹ ਕੁੜੀ ਜਿਹੜੀ ਹੈ ਰੁਪਿੰਦਰ, ਪਤਾ ਨਹੀਂ ਉਹਦੇ ਕੀ ਸੁਪਨੇ ਨੇ, ਕੀ ਚਾਹੁੰਦੀ ਸੀ ਉਹ, ਜਾਂ ਉਸਦੇ ਮਨ 'ਚ ਕੀ ਪਲ ਰਿਹਾ ਸੀ, ਉਹ ਗੁਰਵਿੰਦਰ ਸਿੰਘ ਨੂੰ ਧੱਕੇ ਨਾਲ ਇੰਡੀਆ ਲੈ ਕੇ ਆਈ। ਕਹਿੰਦੀ ਉਹ, ਹਾਲਾਂਕਿ ਲੋਕ ਜ਼ਿਆਦਾ ਕੈਨੇਡਾ ਜਾ ਕੇ ਖੁਸ਼ ਨੇ, ਉਹ ਇੰਡੀਆ ਆ ਕੇ ਉਹ ਕਹਿੰਦੀ ਬੁਟੀਕ ਖੋਲ੍ਹਣਾ। ਅਸਲ ਦੇ ਵਿੱਚ ਪਤਾ ਹੁਣ ਇਹ ਵੀ ਲੱਗਿਆ ਕਿ ਇਹ ਬੁਟੀਕ ਵਾਲਾ ਖੇਡ ਵੀ ਹੋਏਗੀ, ਲੇਕਿਨ ਜ਼ਿਆਦਾ ਉਹ ਯੂਟਿਊਬਰ ਬਣਨਾ ਚਾਹੁੰਦੀ ਸੀ। ਉਹ ਵੀਡੀਓ ਪਾਉਂਦੀ ਹੈ, ਉਹ ਆਪਦੇ ਨਵੇਂ ਨਵੇਂ ਸੂਟ ਪਾ ਕੇ ਮਤਲਬ ਰੀਲਬਾਜ਼ੀ ਕਰਦੀ ਸੀ ਉਹ, ਤੇ ਉਹ ਲੋਕਾਂ ਨੂੰ ਜਿਹੜੀ ਇਨਫਲੂਐਂਸਰ ਬਣਨਾ ਚਾਹੁੰਦੀ ਸੀ। ਮਨਾਂ ਦੇ ਵਿੱਚ ਨਾ ਇੱਕ ਜਿਹੜੀ ਸ਼ੋਹਰਤ ਦੀ ਭੁੱਖ ਪਈ ਹੁੰਦੀ ਹੈ, ਲੋਕਾਂ ਰੀਲਾਂ ਬਣਾਉਣ ਕਿਵੇਂ ਮਰ ਜਾਂਦੇ ਨੇ ਵੀ ਮੈਂ ਇਸ ਤਰ੍ਹਾਂ ਦੀ ਰੀਲ ਬਣਾਵਾਂ, ਕੋਈ ਪਹਾੜ ਤੇ ਡਿੱਗ ਪੈਂਦਾ, ਕੋਈ ਨਦੀ ਨਾਲੇ 'ਚ ਡਿੱਗ ਪੈਂਦਾ ਨਾ, ਉਸ ਤਰ੍ਹਾਂ ਇਹ ਜਿਹੜਾ ਚਾਹੁੰਦੀ ਸੀ ਕਿ ਮੇਰੀ ਪਪੂਲੈਰਿਟੀ ਹੋਵੇ, ਸ਼ੋਹਰਤ ਮੈਨੂੰ ਮਿਲੇ, ਤੋ ਇਹ ਇੱਕ ਉਹਦਾ ਉਹਦੇ ਮਨ 'ਚ ਕਿਤੇ ਇਹ ਵੀ ਗੱਲ ਪਈ ਸੀ। ਇਸੇ ਕਰਕੇ ਪਤਾ ਲੱਗਿਆ ਕੋਈ ਇੰਸਟਾਗ੍ਰਾਮ ਤੇ ਇਹ ਇਸ ਤਰ੍ਹਾਂ ਦਾ ਕੰਮ ਕਰਦੀ ਸੀ। ਵਿਆਹੀ ਗਈ, ਵਿਆਹਤੀ ਘਰਦਿਆਂ ਨੇ। ਕੁੜੀ ਜਦੋਂ ਵਿਆਹੁਣ ਯੋਗ ਹੁੰਦੀ ਹੈ, ਘਰਦਿਆਂ ਨੇ ਤਾਂ ਹੁਣ ਘਰ ਦੇ ਟ੍ਰੈਡੀਸ਼ਨਲ ਨੇ, ਉਹਨਾਂ ਨੇ ਹੁੰਦਾ ਵੀ ਕੁੜੀ ਦਾ ਵਿਆਹ ਕਰ ਦੋ। ਇੱਕ ਹੋਰ ਮੈਂ ਦੱਸਾਂ, ਆਹ ਜਿਹੜਾ ਗੁਰਵਿੰਦਰ ਸਿੰਘ ਬੜਾ ਸੋਹਣਾ ਮੁੰਡਾ ਆ, ਜਿਵੇਂ ਰਾਜਵੀਰ ਜਵੰਦਾ ਦਾ ਭੁਲੇਖਾ ਪੈਂਦਾ ਇਸ ਤਰ੍ਹਾਂ ਦਾ, ਮਤਲਬ ਉਹਦੀ ਦਿੱਖ, ਗੁਰਸਿੱਖ ਬੰਦਾ, ਖੂਬਸੂਰਤ, ਤੇ ਕੁੜੀ ਵੀ ਸੋਹਣੀ, ਇਹ 'ਚ ਵੀ ਕੋਈ ਤਾਂ ਰੁਪਿੰਦਰ ਕੌਰ ਵੀ ਬੜੀ ਸੋਹਣੀ। ਤੇ ਇਸੇ ਕਰਕੇ ਉਹਨੂੰ ਲੱਗਦਾ ਸੀ ਕਿ ਮੈਂ ਤਾਂ ਲੋਕਾਂ 'ਚ ਮੇਰੀ ਚਰਚਾ ਹੋਵੇ, ਮੇਰੀ ਸ਼ੋਹਰਤ ਹੋਵੇ। ਜਿਹੜੀਆਂ ਉਹਦੀਆਂ ਦੇਖੀਏ ਨਾ ਵੀਡੀਓ, ਉਹ ਤੋਂ ਤਾਂ ਇਹੀ ਲੱਗਦਾ। ਔਰ ਮਾਡਲਿੰਗ ਦਾ ਜਿਵੇਂ ਝੱਸ ਪੂਰਾ ਕਰ ਰਹੀ ਹੁੰਦੀ ਹੈ, ਹਾਲਾਂਕਿ ਉਹ ਜ਼ਿਆਦਾ ਪਪੂਲਰ ਨਹੀਂ ਹੋਈ ਪਰ ਹੋਣਾ ਚਾਹੁੰਦੀ ਸੀ। ਇਹ ਉਹਦੀ ਪੱਖ ਬੁਟੀਕ ਖੋਲ੍ਹਣਾ ਚਾਹੁੰਦੀ, ਵਾਪਸ ਆ ਗਈ। ਯਾਨੀ ਇਹ ਕਹਾਣੀ ਦੇ ਪਿੱਛੇ ਇੱਕ ਕਹਾਣੀ 'ਚ ਇਹ ਹੈ ਕਿ ਉਹ ਕੈਨੇਡਾ ਗਈ, ਡੀਪੋਰਟ ਹੋ ਗਈ, ਵਾਪਸ ਆ ਗਈ, ਜੋ ਮਰਜ਼ੀ ਕਹਿ ਲਓ, ਕਿਉਂਕਿ ਵਰਕ ਪਰਮਿਟ ਰੀਨਿਊ ਨਹੀਂ ਕਰਾਇਆ ਜਾਂ ਹੋਇਆ ਨਹੀਂ, ਆ ਗਏ ਇੰਡੀਆ। ਲੇਕਿਨ ਤੇਈ 'ਚ ਵਿਆਹ ਹੋਇਆ। ਤੇਈ ਦੇ ਵਿੱਚ ਅੱਠ ਸਾਲ ਤਾਂ ਕੁੜੀਆਂ ਚੂੜਾ ਨਹੀਂ ਲਾਹੁੰਦੀਆਂ। ਇਹਨੇ ਚੂੜਾ ਕੀ, ਇਹਦੇ ਪਤੀ ਵੀ ਭਗਾ ਕੇ, ਚੂੜਾ ਤਾਂ ਭਗਾ ਕੇ ਮਾਰਨਾ ਹੀ ਸੀ, ਪਤੀ ਵੀ ਭਗਾ ਕੇ ਮਾਰਿਆ। ਇੱਕ ਸੋਸ਼ਲ ਮੀਡੀਆ ਤੇ ਕਿਉਂਕਿ ਜਾਂਦੀ ਸੀ ਜ਼ਿਆਦਾ, ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਮੀਡੀਆ 'ਚ, ਸੋਸ਼ਲ ਮੀਡੀਆ 'ਚ, ਇੰਸਟਾਗ੍ਰਾਮ ਤੇ ਫੇਸਬੁੱਕ ਤੇ, ਉੱਥੇ ਫਿਰ ਤੁਹਾਡੀ ਹੋਰਾਂ ਨਾਲ ਸੰਪਰਕ ਹੁੰਦਾ, ਦੋਸਤੀਆਂ ਵੀ ਹੋ ਜਾਂਦੀਆਂ ਨੇ। ਇਹਦੀ ਸੋਸ਼ਲ ਮੀਡੀਆ ਤੇ ਹਰਕਮਲਪ੍ਰੀਤ ਨਾਲ ਦੋਸਤੀ ਹੋ ਗਈ। ਪਹਿਲਾਂ ਤਾਂ ਗੱਲਬਾਤ ਹੋਈ, ਫਿਰ ਦੋਸਤੀ ਹੋ ਗਈ। ਇਹ ਵੀ ਸਮਝ ਨਹੀਂ ਆਉਂਦੀ ਕੁੜੀਆਂ ਦੇ ਮਨਾਂ 'ਚ ਹੁੰਦਾ ਕੀ ਹੈ ਕਿ ਜੇ ਉਹ ਮੁੰਡਾ ਇੰਨਾ ਸੋਹਣਾ ਹੈ, ਕੈਨੇਡਾ ਦੇ ਵਿੱਚ ਕੰਮ ਕਰ ਰਿਹਾ ਹੈ, ਪਰ ਵਧੀਆ ਘਰ ਦਾ ਮੁੰਡਾ ਹੈ, ਐਸੀ ਕੋਈ ਉਹਦੇ 'ਚ ਨਹੀਂ, ਕੋਈ ਕਮੀ ਨਹੀਂ ਜਿਹਨੂੰ ਮੈਂ ਕਹਿ ਸਕਦਾ, ਲੇਕਿਨ ਇਹ ਸੈਟਿਸਫਾਈ ਨਹੀਂ। ਇਹਨੇ ਹਰਕਮਲ ਵਿਆਹੀ ਵਰੀ ਕੁੜੀ ਜਦੋਂ ਕਿਸੇ ਦੂਸਰੇ ਬੰਦੇ ਨਾਲ, ਉਹ ਵੀ ਸਾਲ ਹੀ ਹੋਇਆ ਹੋਵੇ ਵਿਆਹ ਹੋਈ ਨੂੰ, ਪੂਰਾ ਵੀ ਸਾਲ ਨਹੀਂ ਹੋਇਆ, ਮਤਲਬ ਸਾਲ ਦੇ ਅਖੀਰ ਦੇ ਵਿੱਚ ਹਰਕਮਲ ਦੇ ਸੰਪਰਕ ਚ ਆ ਗਈ, ਉਹਦੇ ਨਾਲ ਦੋਸਤੀ ਕਰ ਲਈ। ਹੁਣ ਦੋਸਤੀ ਜਿਹੜੀ ਕੀਤੀ ਉਹਦੇ ਨਾਲ ਸੰਬੰਧ ਬਣਾ ਲਏ। ਯਾਨੀ ਧੋਖਾ ਦੇਖੋ ਤੁਸੀਂ, ਪਹਿਲਾਂ ਤਾਂ ਬੜਾ ਧੋਖਾ ਉਹਨੂੰ ਇੱਧਰ ਲੈ ਆਈ, ਫਿਰ ਦੂਜਾ ਧੋਖਾ ਹਰਕਮਲ ਨਾਲ ਸੰਬੰਧ ਬਣਾ ਲਏ, ਤੇ ਫਿਰ ਖਹਿੜਾ ਛੁਡਾਉਣ ਦੀਆਂ ਸਕੀਮਾਂ ਬਣਾਉਣ ਲੱਗ ਗਏ ਵੀ ਕਿਸੇ ਤਰੀਕੇ ਨਾਲ ਖਹਿੜਾ ਛੁਡਾਈਏ। ਇਹ ਵੀ ਸੁਣ ਲਓ, ਖਹਿੜਾ ਛੁਡਾਉਣ, ਹੁਣ ਗੱਲ ਆਈ ਹੈ ਨਾ ਬਾਹਰ ਕਿ ਉਹਨੂੰ ਪਤਾ ਲੱਗ ਗਿਆ, ਉਹ ਸਮੈਲ ਕਰਨ ਲੱਗ ਗਿਆ ਕਿ ਇਹਦੇ ਕਿਸੇ ਨਾਲ ਸੰਬੰਧ ਨੇ। ਪਤਾ ਲੱਗ ਜਾਂਦਾ ਹੈ ਕਦੇ ਵੀ ਚੋਰੀ, ਇਸ ਕਿਸਮ ਦੀ ਚੋਰੀ ਛੁਪੀ ਥੋੜ੍ਹੀ ਰਹਿੰਦੀ ਹੈ। ਤੇ ਉਹਨੂੰ ਪਤਾ ਲੱਗ ਗਿਆ। ਜਦੋਂ ਗੁਰਵਿੰਦਰ ਨੂੰ ਪਤਾ ਲੱਗ ਗਿਆ ਕਿ ਇਹ ਮੇਰੀ ਪਤਨੀ ਬੇਵਫਾਈ ਕਰ ਰਹੀ ਹੈ, ਧੋਖਾ ਕਰ ਰਹੀ ਹੈ, ਕਿਸੇ ਹੋਰ ਨਾਲ ਅਫੇਅਰ ਇਹਦਾ ਹੈਗਾ ਚੱਲ ਰਿਹਾ, ਤੇ ਉਹ ਤੇ ਉਹਨੂੰ ਡਰ ਵੀ ਲੱਗਣ ਲੱਗ ਗਿਆ। ਉਹਦੀ ਭੈਣ ਦੱਸਦੀ ਹੈ ਗੁਰਵਿੰਦਰ ਦੀ, ਕਿ ਉਹਨੂੰ ਡਰ ਸੀ ਕਿ ਮੇਰਾ ਨੁਕਸਾਨ ਨਾ ਕਰ ਦੇ ਇਹ ਕਿਤੇ। ਯਾਨੀ ਇਸ ਲੈਵਲ ਤੱਕ ਕਹਾਣੀ ਸੀ, ਜਿਹੜਾ ਉਹਨੂੰ ਡਰ ਸੀ ਉਹੀ ਹੋਇਆ। ਉਹਨੇ ਅਠਾਈ ਨਵੰਬਰ ਨੂੰ ਜ਼ਹਿਰ ਦਿੱਤੀ ਆਪਣੇ ਘਰ ਵਾਲੇ ਨੂੰ। ਹੁਣ ਜ਼ਹਿਰ ਦੇਣ ਤੋਂ ਬਾਅਦ ਉਸਨੇ ਦੇਖਿਆ ਕਿ ਹਾਲੇ ਉਹ ਮਰਿਆ ਨਹੀਂ। ਰਾਤ ਨੂੰ ਜ਼ਹਿਰ ਦਿੱਤੀ, ਮਰਿਆ ਨਹੀਂ। ਉਹਨੇ ਫੋਨ ਕਰਕੇ ਬੁਲਾਇਆ ਆਪਣੇ ਪ- ਪ੍ਰੇਮੀ ਨੂੰ, ਹਰਕਮਲ ਨੂੰ। ਹਰਕਮਲ ਆ ਗਿਆ। ਇਹ ਦੋਨੇ ਇਹ ਗੱਲਬਾਤ ਕਰ ਰਹੇ ਨੇ ਵੀ ਇਹਨੂੰ ਜ਼ਹਿਰ ਦਿੱਤੀ ਹੋਈ ਹੈ, ਹਲੇ ਸਾਹ ਲੈ ਰਿਹਾ, ਮਰਿਆ ਤਾਂ ਹੈ ਨਹੀਂ। ਇਹ ਗੱਲਬਾਤ ਕਰਨ ਲਈ ਉਹ ਛੱਤ ਤੇ ਚੜ੍ਹ ਗਏ। ਤੇ ਜਿਹੜਾ ਗੁਰਵਿੰਦਰ, ਸ਼ੱਕ ਤਾਂ ਪਹਿਲੇ ਹੀ ਸੀ, ਜ਼ਹਿਰ ਦਾ ਅਸਰ ਨਹੀਂ ਸੀ ਪੂਰਾ, ਉਹ ਵੀ ਛੱਤ ਤੇ ਆ ਗਿਆ ਇਹਨਾਂ ਦੇ ਪਿੱਛੇ। ਜਦੋਂ ਉਹਨੇ ਦੇਖਿਆ ਹਰਕਮਲ ਨੂੰ, ਦੋਨਾਂ ਨੂੰ ਦੇਖ ਲਿਆ ਨਾ, ਤੇ ਦੋਨਾਂ ਨੇ ਫੜ ਕੇ ਉਹਨੂੰ ਕੁੱਟਿਆ ਕਿ ਹੁਣ ਤਾਂ ਗੱਲ ਹੀ ਇਸ ਤਰ੍ਹਾਂ ਦੀ। ਸਿਰਫ ਕੁੱਟਿਆ ਨਹੀਂ ਉਹਨੂੰ, ਜ਼ਬਰਦਸਤੀ ਉਹਦੇ ਮੂੰਹ 'ਚ ਹੋਰ ਜ਼ਹਿਰ ਪਾ ਦਿੱਤੀ। ਤੇ ਕਮਾਲ ਦੇਖੋ ਤੁਸੀਂ, ਇਹ ਇਹ ਪ੍ਰੇਮੀ ਹੈ, ਪ੍ਰੇਮੀ ਤਾਂ ਬੜੇ ਜਿਹੜੀ ਫਕੀਰ ਬਣ ਜਾਂਦਾ ਜੇ ਦਿਲੋਂ ਕੋਈ ਪ੍ਰੇਮ ਕਰਦਾ ਹੈ। ਤੇ ਹਰਕਮਲ ਨੂੰ ਵੀ ਨਹੀਂ ਪਤਾ ਜਿਹੜੀ ਆਪਦੇ ਪਤੀ ਨੂੰ ਧੋਖਾ ਦੇ ਸਕਦੀ ਹੈ, ਤੈਨੂੰ ਕਿਵੇਂ ਮਤਲਬ ਬਖਸ਼ੂਗੀ, ਤੈਨੂੰ ਵੀ ਧੋਖਾ ਦੇ ਸਕਦੀ ਆ। ਪਹਿਲਾਂ ਮਾਪਿਆਂ ਨੂੰ ਧੋਖਾ, ਜਾਂ ਤਾਂ ਪਹਿਲੇ ਕਹਿ ਦਿੰਦੀ ਮੈਂ ਵਿਆਹ ਨਹੀਂ ਕਰਾਉਣਾ ਇਹਦੇ ਨਾਲ, ਤੇ ਮੇਰੇ ਮੈਂ ਆਪਦੀ ਮਰਜ਼ੀ ਨਾਲ ਕਰਾਊ, ਜੇ ਨਹੀਂ ਕਰਾਉਂਦੇ ਉਹ ਉਹਦੇ ਲਈ ਜ਼ਿਆਦਾ ਵਧੀਆ ਗੱਲ ਹੋਣੀ ਸੀ। ਮਤਲਬ ਇਕੱਲਾ ਮੁੰਡਾ ਘਰਦਿਆਂ ਦਾ, ਇਕਲੌਤਾ ਮੁੰਡਾ, ਇਕਲੌਤਾ ਵਾਰਸ, ਨਾ ਕਰਾਉਂਦੀ ਵਿਆਹ ਜੇ ਇਹੀ ਕੁਛ ਕਰਨਾ ਸੀ। ਧੋਖਾ ਤਾਂ ਉਹਨੂੰ ਵੀ ਦਿੱਤਾ, ਘਰਦਿਆਂ ਨੂੰ ਵੀ ਦਿੱਤਾ, ਸਹੁਰਿਆਂ ਨੂੰ ਵੀ ਦਿੱਤਾ। ਤੇ ਆ ਹੁਣ ਜਦੋਂ ਦੇਖ ਲਿਆ ਤੇ ਕਹਿੰਦੇ ਜੀ ਉਹਨੂੰ ਕੁੱਟਿਆ ਵੀ, ਉਹਦੇ ਮੂੰਹ 'ਚ ਹੋਰ ਜ਼ਹਿਰ ਪਾਤੀ ਤਾਂ ਕਿ ਉਹ ਮਰ ਜੇ। ਆਖਰ ਉਹ ਕੁੱਟ ਨਾਲ ਮਰਿਆ, ਜ਼ਹਿਰ ਨਾਲ ਮਰਿਆ, ਗੁਰਵਿੰਦਰ ਮਰ ਗਿਆ। ਜਦੋਂ ਮਰ ਗਿਆ ਫੇਰ ਦੋਨਾਂ ਨੇ ਸਕੀਮ ਬਣਾਈ ਕਿ ਹੁਣ ਕੀ ਕਰੀਏ, ਇਹ ਤਾਂ ਮਰ ਗਿਆ। ਦੇਖੋ, ਜਦੋਂ ਕੋਈ ਕੰਮ ਐਸਾ ਕਰ ਲੈਂਦੇ ਨੇ ਕਾਤਲ, ਹਾਲੇ ਇਹ ਕਿਹੜਾ ਪ੍ਰੋਫੈਸ਼ਨਲ ਹੋਏ ਸੀ, ਜਦ ਦੋ ਚਾਰ ਕਤਲ ਹੋਣ ਤੋਂ ਬਾਅਦ ਤਾਂ ਬੰਦਾ ਪ੍ਰੋਫੈਸ਼ਨਲ ਹੋ ਜਾਂਦਾ ਕੋਈ। ਇਹ ਘਬਰਾਏ, ਘਬਰਾ ਕੇ ਜੋ ਇਹਨਾਂ ਦੇ ਮਨ ਚ ਆਇਆ ਉਹੀ ਕੀਤਾ, ਕੱਪੜੇ ਕੁੱਪੜੇ ਖਿਲਾਰਤੇ, ਰੌਲਾ ਪਾਤਾ ਕਿ ਲੁੱਟ ਹੋ ਗਈ। ਉਹ ਜਿਹੜਾ ਹਰਕਮਲ ਹੈ, ਜਿਹੜਾ ਮੁੰਡਾ ਉਹਨੂੰ ਉਹਦੇ ਪਿੰਡ ਦਾ ਲੈ ਕੇ ਆਇਆ ਸੀ, ਜਿਹਦਾ ਮੈਂ ਕਿਹਾ ਸੀ ਕਿ ਇੱਕ ਸੀਨ ਤੋਂ ਪਰੇ ਹੈ, ਵੈਸੇ ਕਰੈਕਟਰ ਹੋਰ ਹੈ, ਉਹੀ ਕਰੈਕਟਰ ਹੈ, ਉਹ ਕਾਰ 'ਚ ਉਹਦੇ ਬੈਠ ਕੇ ਚਲਾ ਗਿਆ। ਹਰਕਮਲ ਪ੍ਰੀਤ ਚਲਿਆ ਗਿਆ ਮੁੰਡਾ ਜਿਹੜਾ ਗੁਰਵਿੰਦਰ ਨੂੰ ਮਾਰ ਕੇ, ਦੋਨਾਂ ਨੇ ਰਲ ਕੇ ਮਾਰਿਆ, ਉਹ ਚਲਿਆ ਗਿਆ। ਤੇ ਇੱਥੇ ਕਹਾਣੀ ਇੱਥੇ ਤੱਕ। ਉਦੋਂ ਬਾਅਦ ਇਹਨੇ ਪਾਤਾ ਰੌਲਾ।
ਰੁਪਿੰਦਰ ਕੌਰ ਨੇ ਜੀ ਸਾਡੇ ਘਰ ਲੁੱਟ ਹੋ ਗਈ ਤੇ ਮੇਰਾ ਪਤੀ ਉੱਤੇ ਮਰਿਆ ਪਿਆ, ਉਹਨੂੰ ਮਾਰ ਕੇ। ਪੁਲਿਸ ਆ ਗਈ। ਹੁਣ ਜਦੋਂ ਪੁਲਿਸ ਹੈ ਜਿਹੜੀ, ਜੇ ਸਹੀ ਤਰੀਕੇ ਨਾਲ ਇਨਵੈਸਟੀਗੇਟ ਕਰੇ ਨਾ, ਬਹੁਤ ਕੁਝ ਲੱਭ ਲੈਂਦੀ ਹੈ ਪੁਲਿਸ। ਦੇਖਿਆ ਕਈ ਗਲਤੀਆਂ ਪੁਲਿਸ ਨੇ ਫੜ ਲਈਆਂ ਇਸ ਤੋਂ ਪਹਿਲਾਂ ਕਿ ਲੋਕ ਇਕੱਠੇ ਹੁੰਦੇ। ਜਾਣੀ ਇਹ ਐਸਾ ਕੇਸ ਹੈ ਜਿਹੜਾ ਇੱਕ ਇੱਕ ਰਾਤ ਨਹੀਂ, ਅੱਧੀ ਰਾਤ 'ਚ ਸਾਢੇ ਗਿਆਰਾਂ ਦਾ ਵਾਕਿਆ ਤੇ ਸਵੇਰ ਤੱਕ ਤਾਂ ਸੋਲਵ ਵੀ ਹੋ ਗਿਆ। ਦੇਖੋ, ਪੁਲਿਸ ਨੇ ਪੁੱਛ ਰਹੀ ਸੀ ਵੀ ਕਿਵੇਂ ਹੋਇਆ, ਇਹਨੇ ਦੱਸਿਆ ਜੀ ਐਂ ਕਰਕੇ ਲੁੱਟ ਹੋ ਗਈ। ਕੁੱਤਾ ਕੁੱਤਾ ਪਿਆ ਤੇ ਕੁੱਤੇ ਨੂੰ ਨਸ਼ਾ ਦਾ ਕੁਛ ਖਵਾਇਆ ਹੋਇਆ ਸੀ, ਕੁੱਤਾ ਆਪਦਾ ਸੁੱਤਾ ਪਿਆ ਸੀ। ਪਹਿਲੀ ਗਲਤੀ ਕੁੱਤੇ ਤੋਂ ਪਤਾ ਲੱਗ ਗਿਆ ਵੀ ਇਹ ਅੱਜ ਕੁਛ ਕਰਨਾ ਸੀ ਇਹਨਾਂ ਨੇ, ਕੁੱਤੇ ਨੂੰ ਪਹਿਲੇ ਸਵਾਤਾ। ਇਹ ਇੱਕ ਦੂਜਾ ਬਿਆਨ ਉੱਥੇ ਛੱਤ ਤੇ ਪਿਆ। ਉਹ ਬੰਦਾ ਜਦੋਂ ਬੰਦਾ ਸੌਂਦਾ ਆਪਦੇ ਜਿਸ ਤਰ੍ਹਾਂ ਦੇ ਕੱਪੜੇ ਹੁੰਦੇ ਨੇ, ਹਾਲੇ ਅੱਗੇ ਨਾਲੋਂ ਠੰਡ ਹੋ ਗਈ ਹੈ, ਇਹੋ ਜਿਹੇ ਕੱਪੜਿਆਂ 'ਚ ਬੰਦਾ ਛੱਤ ਤੇ ਕਿਉਂ ਜਾਊਗਾ? ਤੇ ਇਹਦਾ ਮਤਲਬ ਕਿ ਉਹਨੂੰ ਤਾਂ ਜਦੋਂ ਉਹਨੂੰ ਸ਼ੱਕ ਹੋਇਆ ਤਾਂ ਉਹ ਛੱਤ ਤੇ ਗਿਆ, ਉੱਥੇ ਉਹਨੂੰ ਉਵੇਂ ਛੱਡ ਕੇ ਚਲੇ ਗਏ। ਘੱਟ ਕੱਪੜਿਆਂ ਦਾ ਸ਼ੱਕ ਹੋਣਾ ਪੁਲਿਸ ਨੂੰ ਵੀ ਇਹ ਕਿਵੇਂ ਹੋਇਆ। ਤੀਜਾ, ਸੀਸੀਟੀਵੀ ਕੋਈ ਆ ਆਉਣ ਜਾਣ ਵਾਲਾ ਨਹੀਂ, ਕਿਸੇ ਨੇ ਨਹੀਂ ਦੇਖਿਆ, ਇੱਕ ਬੰਦੇ ਨੇ ਦੇਖਿਆ ਪਿੰਡ ਦੇ ਨੇ, ਹਰਕਮਲ ਨੂੰ ਜਾਂਦੇ ਉੱਥੋਂ। ਜਿਹੜੀ ਇਹ ਤਿੰਨ ਚਾਰ ਪੰਜ ਗੱਲਾਂ ਜਿਹੜੀਆਂ ਨੇ, ਪੁਲਿਸ ਨੇ ਇਹਨੂੰ ਬਾਰ-ਬਾਰ ਜਦੋਂ ਪੁੱਛਿਆ, ਇਹ ਫੁੱਟ ਪਈ। ਮੈਂ ਤੁਹਾਨੂੰ ਦੱਸਿਆ ਪ੍ਰੋਫੈਸ਼ਨਲ ਤਾਂ ਹੈ ਨਹੀਂ ਸੀ, ਸਾਰਾ ਕੁਝ ਦੱਸਤਾ ਤੇ ਪਤਾ ਆਹ ਲੱਗਿਆ ਕਿ ਹਰਕਮਲਪ੍ਰੀਤ ਤੇ ਅਸੀਂ ਮਾਰਿਆ ਤੇ ਵਿਆਹ ਤੋਂ ਬਾਅਦ ਸਾਡਾ ਸੰਬੰਧ ਬਣ ਗਿਆ ਸੀ, ਗੁਰਵਿੰਦਰ ਨੂੰ ਅਸੀਂ ਰਸਤੇ ਚੋਂ ਹਟਾਉਣਾ ਚਾਹੁੰਦੇ ਸੀ, ਇਸ ਕਰਕੇ ਜਿਹੜਾ ਹੈ ਅਸੀਂ ਇਸ ਨੂੰ ਮਾਰ ਦਿੱਤਾ। ਇਹ ਉਹਨੂੰ ਕਹਾਣੀ ਆਪ ਹੀ ਦੱਸਤੀ ਉਹਨੇ। ਤੇ ਹੁਣ ਇਸ ਜਿਹੜੀ ਇਹ ਸੱਚੀ ਕਹਾਣੀ ਹੈ, ਇਹ ਤੁਸੀਂ ਇਹਦੇ 'ਚ ਦੇਖ ਲਓ, ਪੰਜਾਬ ਦੀ ਹੈ। ਇਹ ਤੋਂ ਪਹਿਲਾਂ ਆਪਾਂ ਇੱਕ ਦਿੱਲੀ ਦੀ ਕਹਾਣੀ ਦੇਖੀ ਸੀ, ਉਹਦੇ 'ਚ ਉਹਨੇ ਆਪਣੇ ਪ੍ਰੇਮੀ ਨੂੰ ਬਾਹਰੋਂ ਆਪਦੇ ਪੁਰਾਣੇ ਪ੍ਰੇਮੀ ਨੂੰ ਬੁਲਾ ਕੇ ਮਰਵਾਇਆ ਸੀ। ਨਹੀਂ, ਮੈਂ ਬਾਹਰ ਨਹੀਂ, ਮੈਂ ਪੰਜਾਬ ਦੀ ਗੱਲ ਕਰ ਲਾਂ। ਪੰਜਾਬ ਦੇ ਵਿੱਚ ਅੱਜ ਦੀ ਵੀ ਇੱਕ ਖਬਰ ਹੈ, ਉਹ ਵੀ ਕੈਨੇਡਾ ਦੀ ਇੱਕ ਕੁੜੀ ਹੈ, ਉੱਥੇ ਵੀ ਇੱਕ ਸ਼ੱਕ ਹੋ ਗਿਆ ਕਿਸੇ ਕਤਲ ਦੇ ਵਿੱਚ ਉਹਦਾ ਹੱਥ। ਯਾਨੀ ਇਹ ਜਿਸ ਪਾਸੇ ਨੂੰ ਸਮਾਜ ਵੱਧ ਰਿਹਾ ਹੈ, ਮੈਨੂੰ ਤਾਂ ਹੈਰਾਨੀ ਹੋ ਰਹੀ ਹੈ ਕਿ ਅਸੀਂ ਕਹਿੰਦੇ ਸੀ ਬੜੇ ਪਵਿੱਤਰ ਰਿਸ਼ਤਾ, ਅਸੀਂ ਕਹਿੰਦੇ ਸੀ ਵਿਆਹ ਜਿਹੜਾ ਪਵਿੱਤਰ ਹੁੰਦਾ, ਤੇ ਸਾਡੇ ਤਾਂ ਆਨੰਦ ਕਾਰਜ ਦਾ ਤਲਾਕ ਦੀ ਵੀ ਕੋਈ ਪ੍ਰੋਵੀਜ਼ਨ ਨਹੀਂ ਹੈ, ਤੇ ਇੱਥੇ ਤੁਸੀਂ ਆ ਦੇਖ ਲਓ, ਤੇਈ ਦਾ ਵਿਆਹ, ਚੌਵੀ ਚ ਆ ਕੁਛ, ਪੱਚੀ ਚ ਮੌਤ। ਜਿਹੜੀ ਕਿੰਨਾ ਕੁਛ ਚ- ਚੱਲ ਪਿਆ ਕੰਮ, ਜਿਹੜੀ ਵਿਆਹ ਤੋਂ ਬਾਅਦ ਹੀ ਆਹ ਕੁਛ ਚੱਲਿਆ ਤੇ ਤਾਂ ਹੀ ਮੈਨੂੰ ਸ਼ੱਕ ਪਿਆ। ਜਿਹੜੀ ਇੱਕ ਸ- ਜਿਹੜਾ ਉਸਨੇ ਜਿਹੜੇ ਪ੍ਰੇਮ ਸੰਬੰਧ ਬਣਾਏ, ਉਹ ਸਾਲ ਕੁ ਚੱਲੇ ਨਾ, ਤੇ ਉਦੋਂ ਬਾਅਦ ਖਤਮ ਕਰ ਦੀ ਕਹਾਣੀ ਘੜ ਲਈ। ਤੇ ਇਹ ਇਹ ਕਹਾਣੀ ਹਰ ਰੋਜ਼ ਦੀ ਹੋਣ ਲੱਗ ਗਈ। ਦੁੱਖ ਮੈਨੂੰ ਇਸ ਗੱਲ ਦਾ, ਮੈਂ ਜਦੋਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਆਪਣੀਆਂ ਖਬਰਾਂ ਸਵੇਰੇ ਸੁਣਾਉਣਾ ਨਾ, ਇਹ ਮੈਂ ਸਮਾਜਿਕ ਖਬਰਾਂ ਕਦੇ-ਕਦੇ ਲੈਣਾ, ਜਦੋਂ ਮੈਨੂੰ ਐਂ ਲੱਗਦਾ ਵੀ ਇਹ ਸਮਾਜ ਨੂੰ ਇਹ ਵਾਪਰਨਾ ਕੀ ਸ਼ੁਰੂ ਕੀ ਹੋ ਗਿਆ। ਮਤਲਬ ਜੇ ਕੁੜੀਆਂ ਨੂੰ ਚਾਹੀਦਾ, ਜੇ ਨਹੀਂ ਵਿਆਹ ਕਰਾਉਣਾ ਤਾਂ ਤੁਸੀਂ ਸਿੱਧਾ ਦੱਸੋ, ਤੁਸੀਂ ਕਿਸੇ ਦੀ ਜ਼ਿੰਦਗੀ ਕਿਉਂ ਖਰਾਬ ਕਰ ਰਹੇ ਹੋ? ਜੇ ਦੇਖੋ ਅਦਰਵਾਈਜ਼ ਵੀ ਜੋ ਕੁੜੀਆਂ ਦਾ ਡਾਈਵੋਰਸ ਲੈਣਾ, ਖਰਚਾ ਕਰਾਉਣਾ, ਹੋਰ ਕਿਸੇ ਨਾਲ ਚਲੇ ਜਾਣਾ, ਇਹ ਗੱਲਾਂ ਕਹਾਣੀਆਂ 'ਚ ਤਾਂ ਸੁਣਦੇ ਸੀ, ਫਿਲਮਾਂ 'ਚ ਦੇਖਦੇ ਸੀ, ਆ ਹੁਣ ਵਾਪਰ ਰਿਹਾ ਇੱਥੇ ਕੰਮ। ਤੋ ਇਹ ਸੱਚਮੁੱਚ ਹੀ ਹੁਣ ਤਾਂ ਇਉਂ ਲੱਗਣ ਲੱਗ ਗਿਆ ਕਿ ਵਿਆਹ ਜਿਹੜਾ ਹੈ ਉਸ ਕਰਾਉਣ ਤੋਂ ਪਹਿਲਾਂ ਕੀ ਕੁਛ ਤੁਸੀਂ ਚੈੱਕ ਕਰਾਓਗੇ ਲੋਕਾਂ ਨੂੰ। ਪਿੱਛੇ ਜੇ ਮੇਰਾ ਇੱਕ ਪੋਡਕਾਸਟ ਹੋਇਆ, ਉਹਦੇ 'ਚ ਮੈਂ ਇਹ ਕਿਹਾ ਕਿ ਅੱਜ ਕੱਲ੍ਹ ਜਿਹੜਾ ਵਿਆਹ ਹੈ ਉਹ ਤੋਂ ਪਹਿਲਾਂ ਹੁਣ ਲੋਕ ਇਹ ਕਹਿੰਦੇ ਨੇ ਕਿ ਮੈਡੀਕਲ ਟੈਸਟ ਕਰਵਾਓ, ਯਾਨੀ ਮੁੰਡੇ ਕੁੜੀ ਦਾ ਮੈਡੀਕਲ ਟੈਸਟ, ਮੁੰਡੇ ਦਾ ਖਾਸ ਤੌਰ ਤੇ, ਕਿਉਂਕਿ ਨਸ਼ੇ ਲੈਣ ਲੱਗ ਗਏ ਔਰ ਬੱਚੇ ਪੈਦਾ ਕਰਨ ਦੇ ਕਾਬਿਲ ਨਹੀਂ ਰਹੇ, ਨਪੁੰਸਕ ਹੁੰਦੇ ਜਾ ਰਹੇ ਨੇ ਤੇ ਵਿਆਹ ਕਰਵਾ ਲੈਂਦੇ ਨੇ, ਸਮਾਜ ਦੇ ਡਰ ਤੋਂ ਵਿਆਹ ਕਰਵਾ ਲੈਂਦੇ ਨੇ। ਮੈਨੂੰ ਤਾਂ ਇੱਕ ਪ੍ਰੋਫੈਸਰ ਦੀ ਕਹਾਣੀ ਦਾ ਪਤਾ, ਉਸ ਨੇ ਇਸ ਕਰਕੇ ਵਿਆਹ ਕਰਵਾ ਲਿਆ, ਪ੍ਰੋਫੈਸਰ ਦਾ ਮੁੰਡਾ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਿਆ ਹੋਇਆ, ਇਸ ਕਰਕੇ ਵਿਆਹ ਕਰਵਾ ਲਿਆ, ਕੁੜੀ ਦੀ ਜ਼ਿੰਦਗੀ ਖਰਾਬ ਕੀਤੀ। ਕੁੜੀ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਹੈ, ਮੈਨੂੰ ਮਿਲੀ ਉਹ, ਤੇ ਕਿਉਂਕਿ ਉਹਨੂੰ ਪਤਾ ਸੀ ਵੀ ਮੈਂ ਵੀ ਉਸੇ ਯੂਨੀਵਰਸਿਟੀ 'ਚ ਪੜ੍ਹਾ ਰਿਹਾ। ਕਹਿੰਦੀ ਮੇਰੀ ਤਾਂ ਜ਼ਿੰਦਗੀ ਖਰਾਬ ਕਰਤੀ, ਜਦੋਂ ਮੈਂ ਕੋਰਟ 'ਚ ਇਹ ਕਿਹਾ ਕਿ ਮੈਨੂੰ ਡਾਈਵੋਰਸ ਦਿਓ ਤੇ ਉਹ ਮੰਨ ਗਿਆ ਉਹਦੀ ਵੀ ਠੀਕ ਹੈ। ਮੈਂ ਕਿਹਾ ਜੀ ਮੈਡੀਕਲ ਕਰਾਓ ਇਹਦਾ, ਜੇ ਤੁਹਾਨੂੰ ਲੱਗਦਾ ਵੀ ਮੈਂ ਝੂਠ ਬੋਲਦੀ ਹਾਂ। ਨਾਲ ਦੀ ਨਾਲ ਮਿਊਚੁਅਲ ਡਾਈਵੋਰਸ ਦਿੱਤਾ, ਖਰਚਾ ਵੀ ਦਿੱਤਾ। ਸੋ ਇੱਕ ਤਾਂ ਇਹ ਇਸ ਪੋਜੀਸ਼ਨ ਤੱਕ ਕਹਾਣੀ ਪਹੁੰਚ ਗਈ ਕਿ ਸਾਡੇ ਉਹ ਰਿਸ਼ਤੇ ਮਤਲਬ ਐਂ ਟੁੱਟਣ ਲੱਗ ਗਏ। ਦੂਜਾ ਮਤਲਬ ਇਹ ਮੈਡੀਕਲੀ, ਦੂਜਾ ਤੁਹਾਡਾ ਇਹ ਉਹਦਾ ਤਾਂ ਚੈੱਕ ਹੋ ਜਾਊਗਾ, ਤੁਹਾਡੇ ਕੀ ਹੈ ਅੰਦਰ ਕੀ ਹੈ, ਕਿਵੇਂ ਚੈੱਕ ਹੋਊ।
ਜੋ ਅਹ, ਮੇਰੇ ਹੁਣ ਪੂਰਾ ਸ਼ੇਅਰ ਯਾਦ ਨਹੀਂ ਕਿ ਅਹ, ਅੱਥਰੂ ਪਤਾ ਨਹੀਂ ਕਿਹੜੀ ਟਿਊਬ 'ਚ ਪਾ ਕੇ ਦੇਖਾਂਗੇ ਰਾਤ ਨੂੰ ਕਿਸ ਨੂੰ ਰੋਇਆ ਸੀ ਜਾਂ ਕੁਛ ਐਸਾ, ਸ਼ਾਇਦ ਪਾਤਰ ਦਾ ਸ਼ੇਅਰ ਹੈ। ਤੇ ਬਿਲਕੁਲ ਉਵੇਂ ਇਹ ਥੋੜ੍ਹਾ ਪਤਾ ਲੱਗੂਗਾ ਵੀ ਅੰਦਰ ਕੀ ਚੱਲ ਰਿਹਾ। ਕਈ ਵਾਰੀ ਤਾਂ ਬ- ਪ੍ਰੇਮੀ ਕਹਿ ਦਿੰਦਾ ਭਰਾ ਵਿਆਹ ਕਰਾ ਲੈ, ਚਾਰ ਪੈਸੇ ਹੋਣਗੇ, ਆਪਾਂ ਉਹ ਤੋਂ ਬਾਅਦ ਕਰਦਾ ਕੰਮ ਜਾਂ ਤੂੰ ਆ ਜੀਂ। ਇਹ ਵੀ ਚੱਲਣ ਲੱਗ ਗਿਆ। ਇਸ ਕਹਾਣੀ ਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਕਿ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ ਤੇ ਇਹਦੇ 'ਚ ਫਿਰ ਭੂਮਿਕਾ ਕਿਹਦੀ ਹੋਵੇ? ਮਾਪਿਆਂ ਦੀ? ਬਿਲਕੁਲ ਮਾਪੇ, ਟੀਚਰ, ਵਧੀਆ ਲਿਟਰੇਚਰ, ਵਧੀਆ ਫਿਲਮਾਂ, ਵਧੀਆ ਮੀਡੀਆ। ਤੇ ਜਿਹੜਾ ਕੁਛ ਅਸੀਂ ਮੀਡੀਆ 'ਚ ਦੇਖਦੇ ਹਾਂ, ਜਿੱਥੋਂ ਇਹ ਆਈਡੀਆ ਲੈਂਦੇ ਹਾਂ, ਇਹ ਸੋਸ਼ਲ ਮੀਡੀਆ ਦਾ ਨੈਗੇਟਿਵ ਪੱਖ ਵੀ ਹੈ। ਇਹ ਇਹ 'ਚ ਦੋਨੇ ਗੱਲਾਂ ਸੋਸ਼ਲ ਮੀਡੀਆ ਨਾਲ ਜੁੜਦੀਆਂ ਨੇ। ਸੋਸ਼ਲ ਮੀਡੀਆ ਤੇ ਹਰਕਮਲਪ੍ਰੀਤ ਮਿਲਿਆ, ਸੋਸ਼ਲ ਮੀਡੀਆ ਤੇ ਪਪੂਲਰ ਹੋਣਾ ਚਾਹੁੰਦੀ ਸੀ, ਸੋਸ਼ਲ ਮੀਡੀਆ ਤੋਂ ਉਹ ਮਾਡਲਿੰਗ ਕਰਦੀ ਸੀ ਤੇ ਉਹ ਇਸ ਪਾਸੇ ਨੂੰ ਆ ਕੇ ਕੈਨੇਡਾ ਛੱਡ ਕੇ ਇੱਧਰ ਆ ਗਈ। ਸੋ ਇਹ ਜਿਹੜਾ ਆਪਣੇ ਆਪ 'ਚ ਇਹ ਵੀ ਸਵਾਲ ਹੈ ਸੋਸ਼ਲ ਮੀਡੀਆ ਤੋਂ। ਇਹ ਸਾਰੀਆਂ ਗੱਲਾਂ ਤੇ ਇੱਕ ਵਾਰੀ ਵਿਚਾਰ ਕਰਨ ਦੀ ਸਾਨੂੰ ਲੋੜ ਹੈ, ਆਪਣੇ ਆਪਣੇ ਘਰਾਂ 'ਚ ਝਾਤੀ ਮਾਰਨ ਦੀ, ਆਪਦੇ ਆਪਦੇ ਬੱਚਿਆਂ ਵੱਲ ਦੇਖਣ ਦੀ, ਤੇ ਇਸ ਤਰ੍ਹਾਂ ਦੀ ਕਿਸੇ ਵੀ ਪਰਿਵਾਰ ਨਾਲ ਨਾ ਹੋਵੇ ਜਿਵੇਂ ਇਹ ਗੁਰਵਿੰਦਰ ਸਿੰਘ ਜਿਹੜਾ ਇਕੱਲਾ ਮੁੰਡਾ ਸੀ ਉਸ ਪਰਿਵਾਰ ਨਾਲ ਹੋਈ ਹੈ। ਤੁਹਾਨੂੰ ਕਿਵੇਂ ਲੱਗਦਾ ਹੈ, ਕਿਵੇਂ ਠੀਕ ਹੋ ਸਕਦੀ ਹੈ ਇਹ ਕਹਾਣੀ ਜੋ ਇਸ ਵਾਪਰਨਾ ਸ਼ੁਰੂ ਹੋਇਆ? ਤੁਸੀਂ ਆਪਣੇ ਕਮੈਂਟ, ਆਪਣੇ ਸੁਝਾਅ ਜ਼ਰੂਰ ਦਿਓਗੇ, ਮੈਨੂੰ ਪੂਰਾ ਯਕੀਨ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।